ਸਾਰਾ ਕੀਤਾ ਗਾ ਜਿਹੜੇ ਲੋਕ।
ਦੇਖੋ, ਜਿਹੜੀ ਮਾਨ ਸਾਹਿਬ ਦੀ ਸਕੀਮ ਹੈ ਨਾ ਜੀ ਕਿ ਪੰਜਾਬ ਸਰਕਾਰ ਤੁਹਾਡੇ ਦੁਆਰ, ਅਤੇ ਮੈਂ ਹੁਣ ਕਿਉਂਕਿ ਸਿਹਤ ਮਹਿਕਮੇ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਮੇਰੇ ਕੋਲ ਅੱਜ ਕੱਲ੍ਹ, ਜਿਵੇਂ ਬਰਸਾਤ ਵੀ ਹੈ ਔਰ ਡੇਂਗੂ, ਮਲੇਰੀਆ, ਚਿਕਨਗੁਨੀਆ ਇਹ ਵਾਲੀਆਂ ਬਿਮਾਰੀਆਂ ਵੀ ਔਰ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਹੈ ਉਹ ਵੀ ਵੱਧ ਜਾਂਦੀਆਂ ਇਹਦੇ ਵਿੱਚ, ਮੈਂ ਸਾਰਾ ਉਹ ਵੀ ਮੈਨੇਜ ਕਰ ਰਿਹਾ ਜੀ। ਇੰਸ਼ੋਰੈਂਸ ਵਾਲਾ ਇਸ਼ੂ ਉਹ ਵੀ ਟੈਕਲ ਕਰ ਰਿਹਾ। ਇਹਦੇ ਨਾਲ ਨਾਲ ਮੈਂ ਆਪਣੇ ਪਿੰਡਾਂ ਵਾਲਿਆਂ ਪ੍ਰਤੀ, ਕਿਉਂਕਿ ਬਾਕੀ ਪੰਜਾਬ ਦਾ ਮੈਂ ਹੈਲਥ ਮਿਨਿਸਟਰ ਹਾਂ ਬਟ ਪਟਿਆਲਾ ਦਿਹਾਤੀ ਵਾਲਿਆਂ ਦਾ ਮੈਂ MLA ਹਾਂ, ਸੋ ਸਾਰਾ ਮੇਰੇ ਤੋਂ ਐਕਸਪੈਕਟ ਕਰਦੇ ਆ। ਮੈਂ ਜਦੋਂ ਪਿਛਲੀ ਵਾਰੀ ਮੈਂ ਸੀਗਾ 2 ਹਫ਼ਤੇ ਲਗਾ ਕੇ ਮੈਂ 36 ਪਿੰਡਾਂ 'ਚ ਗਿਆ ਸੀ, ਅੱਜ ਮੈਂ 8-9 ਪਿੰਡਾਂ 'ਚ ਅੱਜ ਜਾਊਂਗਾ, 8-9 'ਚ ਕੱਲ੍ਹ ਨੂੰ ਜਾਊਂਗਾ। ਸੋ ਤਕਰੀਬਨ ਸਾਰੇ ਪਿੰਡ ਮੈਂ ਜਿਹੜੇ ਕਵਰ ਕਰ ਰਿਹਾ, ਹਰ ਪਿੰਡ 'ਚ ਸਾਰੇ ਅਫਸਰ ਨਾਲ ਲਿਜਾ ਕੇ ਮੌਕੇ 'ਤੇ ਸਾਰੀਆਂ ਸਮੱਸਿਆ ਉਹਨਾਂ ਦੀਆਂ, ਚਾਹੇ ਕੋਈ ਨਰੇਗਾ ਨਾਲ ਰਿਲੇਟਡ ਹੈ, ਰਾਸ਼ਨ ਕਾਰਡ ਨਾਲ ਰਿਲੇਟਡ ਹੈ, ਪੈਨਸ਼ਨ ਨਾਲ ਰਿਲੇਟਡ ਹੈ, ਪਿੰਡ ਦੇ ਸਾਂਝੇ ਮਸਲੇ ਆ, ਡਿਸਪੈਂਸਰੀ ਠੀਕ ਹੋਣ ਵਾਲੀ ਆ, ਸੜਕਾਂ ਟੁੱਟੀਆਂ ਹੋਈਆਂ ਉਹ ਠੀਕ ਹੋਣ ਵਾਲੀਆਂ। ਇਹਦੇ ਵਿੱਚ ਜਿਹੜਾ ਹੈਗਾ ਲੁਬਾਣਾ ਟੇਕੂ ਦੇ ਵਿੱਚ ਉਚੇਚੇ ਤੌਰ 'ਤੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਤਕਰੀਬਨ ਤਕਰੀਬਨ 97-98 ਵਿੱਘੇ ਦੇ ਵਿੱਚ ਇੱਕ ਢਾਬ ਹੈ ਜਿਹਦੇ 'ਚ ਪਾਣੀ ਖੜ੍ਹਾ ਰਹਿੰਦਾ, ਬੂਟੀ ਹੈ। ਸੋ ਇਹਨੂੰ ਮੈਂ ਇੱਕ ਨਮੂਨੇ ਦਾ ਜਿਹੜਾ ਹੈਗਾ ਇਹਨੂੰ ਇੱਕ ਪਿਕਨਿਕ ਸਪੋਟ ਵੀ ਬਣਾਵਾਂਗੇ, ਲਿਫਟ ਇਰੀਗੇਸ਼ਨ ਦਾ ਪ੍ਰੋਜੈਕਟ ਲੈ ਕੇ ਆਵਾਂਗੇ, ਸੋਲਰ ਲਾਵਾਂਗੇ, ਟਰੀ ਪਲਾਂਟੇਸ਼ਨ ਕਰਾਂਗੇ, ਇਹਨੂੰ ਇੱਕ ਪਿਕਨਿਕ ਸਪੋਟ ਇਹਦੇ ਵਿੱਚ ਜਿਹੜਾ ਅਸੀਂ ਬਣਾਵਾਂਗੇ।
ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਬੜੀ ਅੱਛੀ ਗੱਲ ਹੈ। ਮੈਂ ਮਾਨ ਸਾਹਿਬ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਮੈਂ ਜਿਹੜਾ ਪਿੰਡ ਸਰਬਸੰਮਤੀ ਕਰੇਗਾ ਸਰਪੰਚ ਪਿੰਡ ਦਾ ਚੁਣੋ। ਮੈਂ ਵੀ ਬੇਨਤੀ ਕਰਦਾ ਹਰ ਜਗ੍ਹਾ 'ਤੇ ਸਰਪੰਚ ਪਿੰਡ ਦਾ ਹੀ ਚੁਣਨਾ ਚਾਹੀਦਾ। 5 ਲੱਖ ਰੁਪਏ ਗ੍ਰਾਂਟ ਮਾਨ ਸਾਹਿਬ ਦੇਣਗੇ, ਜਿਹੜੇ ਮੇਰੇ ਪਿੰਡਾਂ 'ਚ ਦੇਣਗੇ, ਮੇਰੀ ਵੀ ਜਿਹੜੀ ਇਖਤਿਆਰੀ ਗ੍ਰਾਂਟ ਹੈ ਮੈਂ ਵੀ 5 ਲੱਖ ਰੁਪਈਆ ਬਰਾਬਰ ਮੈਚਿੰਗ ਗ੍ਰਾਂਟ ਦੇ ਕੇ 10 ਲੱਖ ਰੁਪਏ ਦੇ ਕੇ ਨਾਲ ਨਰੇਗਾ ਨਾਲ ਜੋੜ ਕੇ 18-20 ਲੱਖ ਰੁਪਏ ਦਾ ਕੰਮ, ਪਿੰਡਾਂ ਦੀ ਸੂਰਤ ਬਦਲ ਜਾਏਗੀ ਜੀ। ਇੱਕ ਇੱਕ ਸਰਪੰਚ 10-10 ਲੱਖ ਰੁਪਈਆ, 20-20 ਲੱਖ ਰੁਪਏ ਖਰਚ ਕਰ ਦਿੰਦਾ ਜੀ, ਤਿੰਨ ਤਿੰਨ ਕੈਂਡੀਡੇਟ ਹੁੰਦੇ ਆ, 40-50 ਲੱਖ ਰੁਪਏ ਖਰਚ ਕਰ ਦਿੰਦੇ ਆ, ਬਾਅਦ ਵਿੱਚ ਫਿਰ ਉਹ ਗ੍ਰਾਂਟਾਂ ਦਾ ਪਤਾ ਨਹੀਂ ਲੱਗਦਾ ਕਿ ਆਈਆਂ ਤਾਂ ਸੀ ਕਿੱਥੇ ਗਈਆਂ। ਸੋ ਲੋਕਾਂ ਨੂੰ ਮੈਂ ਚਾਹੁੰਦਾ ਵੀ ਇਮਾਨਦਾਰ ਬੰਦੇ, ਤੁਸੀਂ ਮੈਨੂੰ ਚੁਣਿਆ ਸੀਗਾ, ਮੈਂ ਤੁਹਾਡੇ ਲਈ ਕੰਮ ਕਰ ਰਿਹਾ, ਸਾਰੇ ਪੰਜਾਬ ਲਈ ਕੰਮ ਕਰ ਰਿਹਾ। ਇਸੇ ਤਰ੍ਹਾਂ ਪਿੰਡ ਦਾ ਸਰਪੰਚ ਚੁਣੋ, ਪੰਚਾਇਤ ਚੁਣੋ, ਤਾਂ ਕਿ ਉਹ ਲੋਕਾਂ ਵਾਸਤੇ ਕੰਮ ਕਰਨ, ਆਮ ਬੰਦਿਆਂ ਵਾਸਤੇ ਕੰਮ ਕਰਨ। ਇਹ ਮੇਰੀ ਲੋਕਾਂ ਨੂੰ ਅਪੀਲ ਹੈ ਜੀ।
ਕੇਂਦਰੀ ਮੰਤਰੀ ਵੱਲੋਂ ਲਗਾਤਾਰ ਸਵਾਲ ਉਠਾਏ ਜਾ ਰਹੇ ਆਯੁਸ਼ਮਾਨ ਜਿਹੜੇ ਹੈਗੇ ਆ ਸਕੀਮ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕੇਂਦਰੀ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ ਸੀ, ਮੈਂ ਆ ਕੇ ਤਾਰੀਫ ਕੀਤੀ ਸੀ ਕਿ ਜਿਹੜੇ ਪਹਿਲਾਂ ਵਾਲੇ ਸੀ ਉਹ ਗੁਜਰਾਤ ਤੋਂ ਸੀ, ਉਹ ਪੰਜਾਬ ਦੇ ਸੱਭਿਆਚਾਰ ਨੂੰ ਨਹੀਂ ਸਮਝਦੇ ਸੀ। ਮੈਂ ਇਹਨਾਂ ਦੇ ਨਾਲ ਸਾਰੇ ਅਫਸਰ ਮੇਰੇ ਇਹਨਾਂ ਦੇ ਬੈਠ ਕੇ ਅਸੀਂ ਗੱਲਬਾਤ ਕੀਤੀ। ਇਹਨਾਂ ਨੇ ਸਾਡੇ 225 ਕਰੋੜ ਰੁਪਏ ਜਿਹੜੇ ਹੈਗੇ ਆ, ਉਹ ਜਿਹੜੀ ਇਹ ਗੱਲ ਕੀਤੀ ਆ ਨੱਡਾ ਸਾਹਿਬ ਨੇ ਇੰਸ਼ੋਰੈਂਸ ਦੇ, ਉਹ ਸਾਨੂੰ ਕੇਂਦਰ ਨੇ ਦੇਣੇ ਆ ਜੀ। ਉਹ 2018 ਤੋਂ ਪੈਂਡਿੰਗ ਹੈ ਜੀ। ਹੁਣ ਜਿਹੜਾ ਦੀ 18 'ਚ ਸੀ ਸਰਕਾਰ, 18, 19, 20, 21 ਸੀ, ਉਹ ਮੁੱਖ ਮੰਤਰੀ ਤਾਂ ਇਹਨਾਂ ਦੇ ਨਾਲ ਤੁਰੇ ਫਿਰਦੇ ਆ ਜੀ, ਉਹ ਤਾਂ ਇਹਨਾਂ ਦੇ ਵਿੱਚ ਚਲੇ ਗਏ। ਜਦੋਂ ਤਾਂ ਉਹ ਇੱਥੇ ਰਾਜ ਕਰਦੇ ਸੀ ਇਹਨਾਂ ਨੇ ਫੰਡ ਨਹੀਂ ਰੋਕਿਆ। ਸਾਡੀ ਸਰਕਾਰ ਆ ਗਈ, ਸਾਨੂੰ ਕਹਿੰਦੇ ਜੀ ਤੁਸੀਂ 18, 19, 20, 21 ਦਾ ਯੂਟੀਲਾਈਜੇਸ਼ਨ ਸਰਟੀਫਿਕੇਟ ਦਿਓ, ਉਹਦੀ ਇੰਡੀਪੈਂਡੈਂਟ ਆਡਿਟ ਤੋਂ ਸਾਡੀ ਉਹਦੀ ਵੈਰੀਫਿਕੇਸ਼ਨ ਕਰਾਓ। ਮੈਂ ਸਾਰਾ ਕੁਝ ਕਰਵਾ ਰਿਹਾ ਜੀ, ਉਹਨਾਂ ਨੂੰ ਦੱਸਤਾ ਮੈਂ, ਉਹ ਮੈਂ 22 ਤੱਕ ਭੇਜ ਦਿੱਤੀ ਆ ਕਰਕੇ ਜੀ। ਮੈਂ ਕਿਹਾ 225 ਕਰੋੜ ਆ, ਤੁਸੀਂ ਮੈਨੂੰ 125 ਕਰੋੜ ਰਿਲੀਜ਼ ਕਰ ਦਿਓ। ਆ 22, 23 ਜਿਹੜੀ ਤੁਹਾਡੇ 23, 24 ਤੇ 24, 25 ਦੀ ਮੈਂ ਤੁਹਾਨੂੰ ਹੁਣ ਕਰਾ ਕੇ ਭੇਜ ਦਿੰਦਾ, ਉਹ ਮੈਂ ਕਰਵਾ ਰਿਹਾ। ਮੈਂ ਸਾਰੀਆਂ ਕੰਡੀਸ਼ਨ ਨਾਲ ਕੰਪਲਾਈ ਕਰ ਰਿਹਾ। ਮੈਂ ਨੱਡਾ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਰਾਜਨੀਤੀ ਨਾ ਕਰੀਏ ਆਪਾਂ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਸਿਹਤ ਦਾ ਮਹਿਕਮਾ ਲੋਕਾਂ ਦੀ ਜਾਨ ਨਾਲ ਜੁੜਿਆ ਹੋਇਆ, ਗਰੀਬਾਂ ਦਾ ਹੈਗਾ, ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਹੈ। ਅਸੀਂ ਤਾਂ ਫ੍ਰੀ ਇਲਾਜ ਕਰ ਰਹੇ ਹਾਂ। ਮੈਂ ਹਰਿਆਣੇ ਵਿੱਚ ਜਾ ਕੇ ਆਇਆ ਜੀ, ਉੱਥੇ ਜਾ ਕੇ ਤੁਸੀਂ ਡਿਸਪੈਂਸਰੀਆਂ ਦਾ ਹਾਲ ਦੇਖੋ, ਬੁਰਾ ਹਾਲ ਹੈ ਜੀ, ਹਸਪਤਾਲਾਂ 'ਚ ਕੋਈ ਦਵਾਈ ਨਹੀਂ ਮਿਲਦੀ। ਸਾਡੇ ਸਾਰੀਆਂ ਦਵਾਈਆਂ ਦੇ ਰਹੇ ਹਾਂ ਅਸੀਂ, ਜਿਹੜੇ ਪਿਛਲੇ ਵਾਲੀ ਲਾਇਬਿਲਿਟੀ ਆ ਉਹਨਾਂ ਦੀ ਚੱਟੀ ਭਰ ਰਹੇ ਹਾਂ ਜੀ ਅਸੀਂ ਤਾਂ। ਸੋ ਮੈਂ ਨੱਡਾ ਸਾਹਿਬ ਨੂੰ ਬੇਨਤੀ ਕਰਦਾ ਵੀ ਜਨਾਬ, ਤੁਹਾਡੀ ਜਿਹੜੀ ਸਰਕਾਰ ਸੀਗੀ ਉਹਦੇ ਬੀਜੇ ਹੋਏ ਕੰਡੇ ਅਸੀਂ, ਜਿਹੜੀ ਅਕਾਲੀ ਬੀਜੇਪੀ ਸਰਕਾਰ ਸੀ ਔਰ ਕਾਂਗਰਸ ਸੀ, ਉਹਨਾਂ ਦੇ ਕੰਡੇ ਅਸੀਂ ਚੁਗ ਰਹੇ ਹਾਂ। ਅਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਮੇਰੇ ਭਰਾ ਵਰਗੇ ਹੋ ਔਰ ਹਿਮਾਚਲ ਦੇ ਰਹਿਣ ਵਾਲੇ ਹੋ, ਆਪਾਂ ਭਰਾ ਆ, ਆਪਾਂ ਮਿਲ ਕੇ ਲੋਕਾਂ ਲਈ ਕੰਮ ਕਰੀਏ। ਆਪਾਂ ਤੁਸੀਂ ਮਾਨ ਸਾਹਿਬ ਨੂੰ ਚਿੱਠੀ ਕਿਉਂ ਲਿਖਦੇ ਹੋ? ਮੈਂ ਤੁਹਾਨੂੰ ਮਿਲ ਕੇ ਆਇਆ, ਮੈਂ ਸਿਹਤ ਮੰਤਰੀ ਹਾਂ, ਤੁਸੀਂ ਸਿਹਤ ਮੰਤਰੀ ਆ, ਮੈਂ ਦੁਬਾਰਾ ਆਉਣ ਨੂੰ ਤਿਆਰ ਹਾਂ। ਸੋਮਵਾਰ ਨੂੰ ਮੇਰੀ ਟੀਮ ਜਾ ਰਹੀ ਹੈ, ਮੈਂ ਸਾਰਾ ਹੋਮਵਰਕ ਕਰਕੇ ਸੋਮਵਾਰ ਨੂੰ ਸਾਡੀਆਂ ਮੀਟਿੰਗਾਂ ਫਿਕਸਡ ਹੈ, ਅਤੇ ਫਿਰ ਪ੍ਰੈਸ ਦੇ ਵਿੱਚ ਬਿਆਨ ਦੇਣ ਦੀ ਕੋਈ ਮੈਂ ਉਮੀਦ ਨਹੀਂ ਕਰਦਾ ਸੀ। ਨੱਡਾ ਸਾਹਿਬ ਮੈਨੂੰ ਲੱਗਿਆ ਸੀ ਮਿਲ ਕੇ ਵੀ ਨੇਕ ਇਨਸਾਨ ਹੈ, ਠੀਕ ਕਰਨਗੇ ਉਹ, ਬਟ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਗੁਰੇਜ਼ ਕਰਨਾ ਚਾਹੀਦਾ।
ਕੀ ਲੱਗਦਾ ਵੀ ਸਿਆਸਤ ਚੱਲ ਰਹੀ ਹੈ ਇਸ ਤੇ?
ਸਿਆਸਤ ਹੀ ਕਹੂੰਗਾ ਜੀ ਉਹਨੂੰ ਮੈਂ। ਜਦੋਂ ਮੈਂ ਜਾ ਕੇ ਉਹਨਾਂ ਨੂੰ ਮਿਲਿਆ ਆ, ਸਾਡੀ ਸਾਰੀ ਆਪਸ ਸਹਿਮਤੀ ਹੋ ਗਈ ਕਿ ਅਸੀਂ ਜੇ ਬ੍ਰਾਂਡਿੰਗ ਹੈ ਤਾਂ ਉਹ ਸਾਡਾ ਸਟੇਟ ਦਾ ਵੀ ਤਾਂ ਕੋਈ ਹੱਕ ਹੈ ਨਾ, 60-40 ਆ, ਅਸੀਂ ਪੈਸੇ ਦਿੰਦੇ ਹਾਂ। ਹੁਣ ਤਾਂ ਸਾਰੇ ਮਾਨ ਸਾਹਿਬ ਪੈਸੇ ਦੇ ਰਹੇ, ਅਸੀਂ ਫਿਰ ਵੀ ਕੁਛ ਨਹੀਂ ਕਹਿ ਰਹੇ। ਅਸੀਂ ਕਹਿ ਰਹੇ ਵੀ ਤੁਹਾਡੀ ਬ੍ਰਾਂਡਿੰਗ ਵੀ ਕਰ ਦਿੰਦੇ ਹਾਂ, ਨਾਲ ਸਟੇਟ ਦੀ ਵੀ ਹੋਏਗੀ। ਸਟੇਟਾਂ ਦਾ ਵੀ ਕੋਈ ਤਾਂ ਅਧਿਕਾਰ ਹੈ ਨਾ ਜੀ, ਚਾਹੇ ਖੇਤੀਬਾੜੀ ਹੈ, ਸਿਹਤ ਹੈ, ਸਿੱਖਿਆ ਹੈ, ਲਾਅ ਐਂਡ ਆਰਡਰ ਹੈ, ਇਹ ਸਟੇਟ ਸਬਜੈਕਟਸ ਹੈਗੇ ਆ, ਸਟੇਟ ਨੇ ਇੰਪਲੀਮੈਂਟ ਕਰਨੇ ਆ ਸਾਰੇ। ਆਪਾਂ ਮਿਲ ਕੇ ਕੰਮ ਕਰੀਏ। ਮੈਂ ਫਿਰ ਅਪੀਲ ਕਰਦਾ ਨੱਡਾ ਸਾਹਿਬ ਨੂੰ ਕਿ ਤੁਸੀਂ ਮੇਰੇ ਭਰਾ ਹੋ, ਆਓ ਆਪਾਂ ਮਿਲ ਕੇ ਕੰਮ ਕਰੀਏ, ਆਪਾਂ ਬਿਆਨਬਾਜ਼ੀ 'ਚ ਨਾ ਪਈਏ, ਆਪਾਂ ਦੂਸ਼ਣਬਾਜ਼ੀ 'ਚ ਨਾ ਪਈਏ। ਮੇਰੇ ਅਫਸਰ ਆ ਰਹੇ ਸੋਮਵਾਰ ਨੂੰ, ਮੈਨੂੰ ਦੱਸੋ, ਮੈਂ ਆ ਜਾਂਦਾ ਦੁਬਾਰਾ ਜੀ। ਆਪਾਂ ਬੈਠ ਕੇ ਸਾਨੂੰ ਫੰਡ ਦੇਣੇ ਸ਼ੁਰੂ ਕਰੋ, ਅਸੀਂ ਕੰਮ ਕਰ ਰਹੇ ਹਾਂ। ਆਓ ਆਪਾਂ ਮਿਲ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਦਈਏ। ਉਹਨਾਂ ਨੂੰ ਮੈਂ ਬੇਨਤੀ ਕਰਦਾ ਜੀ ਮੇਰੇ ਭਰਾ ਨੂੰ, ਮੈਂ ਡਾਕਟਰ ਹਾਂ ਜੀ ਇੱਕ, ਆਪਾਂ ਬਿਮਾਰੀ ਨਾਲ ਲੜੀਏ, ਆਪਾਂ ਬੇਰੁਜ਼ਗਾਰੀ ਨਾਲ ਲੜੀਏ, ਆਪਾਂ ਅਨਪੜ੍ਹਤਾ ਨਾਲ ਲੜੀਏ, ਆਪਾਂ ਗੰਦਗੀ ਨਾਲ ਲੜੀਏ, ਅਸੀਂ ਇੱਕ ਦੂਜੇ ਨਾਲ ਲੜਨ ਥੋੜ੍ਹੀ ਇੱਥੇ ਆਏ ਹਾਂ। It is not centre government versus state government, it is the two governments together for the people of this country. ਇਸ ਦੇਸ਼ ਦੇ ਲੋਕਾਂ ਵਾਸਤੇ ਮਿਲ ਕੇ ਕੰਮ ਕਰਨਾ ਅਸੀਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨੱਡਾ ਸਾਹਿਬ ਨੂੰ ਵੀ ਸਾਡੇ ਨਾਲ ਮਿਲ ਕੇ ਕੰਮ ਕਰੋ। ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਕਿਉਂ ਲਿਖਦੇ ਹੋ ਜੀ? ਮੈਂ ਹੈਲਥ ਮਿਨਿਸਟਰ ਹਾਂ, ਮੇਰੇ ਨਾਲ ਲਿਖੋ, ਮੈਂ ਤੁਹਾਨੂੰ ਮਿਲ ਕੇ ਆਇਆ, ਤੁਹਾਡੇ ਕੋਲ ਮੇਰਾ ਮੋਬਾਈਲ ਨੰਬਰ ਹੈ, ਮੈਂ ਤੁਹਾਡਾ ਭਰਾ ਆ, ਮੈਨੂੰ ਟੈਲੀਫੋਨ ਕਰੋ ਵੀ ਡਾਕਟਰ ਸਾਹਿਬ ਆਹ ਇੱਦਾਂ ਗੱਲ ਹੈ, ਇੱਦਾਂ ਕਰੋ। ਮੇਰੇ ਤੋਂ ਪੁੱਛੋ। 600 ਕਰੋੜ ਹੈ ਹੀ ਨਹੀਂ ਆ, 197 ਕਰੋੜ ਹੈ ਜੀ। ਉਹ 600 ਕਰੋੜ ਦੀ ਫਿਕਰ ਮੈਨੂੰ ਨੱਡਾ ਸਾਹਿਬ ਦੱਸ ਦੇਣ, ਜੇ ਕਿਸੇ ਨੂੰ ਕੋਟ ਕਰ ਰਹੇ ਆ ਉਹ ਦੱਸਣ ਵੀ 600 ਕਰੋੜ ਦੀ ਕਿੱਥੋਂ ਆਈ ਹੈ ਜੀ। ਜਦੋਂ ਕੋਈ ਮੈਂ ਸਟੇਟਮੈਂਟ ਦਿੰਦਾ ਜੀ, ਮੈਂ ਹਮੇਸ਼ਾ ਚੈੱਕ ਕਰਦਾ। ਮੈਂ ਬੇਨਤੀ ਕਰਦਾ ਕਿ ਜਿਹੜਾ ਯੂਨੀਅਨ ਹੈਲਥ ਮਿਨਿਸਟਰ ਹੈ, ਮੈਂ ਤਾਂ 3.5 ਕਰੋੜ ਦਾ ਮੰਤਰੀ ਹਾਂ ਜੀ, ਸਿਹਤ ਮੰਤਰੀ ਹਾਂ, ਉਹ ਤਾਂ 140 ਕਰੋੜ ਦੇ, 150 ਕਰੋੜ ਦੇ ਉਹ ਤਾਂ ਜੀ। ਉਹਨਾਂ ਨੇ ਸਾਰੇ ਫੈਕਟ ਚੈੱਕ ਕਰਕੇ ਫਿਰ ਬਿਆਨ ਦੇਣਾ ਹੁੰਦਾ। ਉਹਨਾਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਨੱਡਾ ਸਾਹਿਬ ਤੁਸੀਂ ਪਹਿਲਾਂ ਚੈੱਕ ਕਰੋ, ਜਿਹੜੇ ਫੈਕਟਸ ਹੈ ਨਾ, they talk louder than your talks. ਮਤਲਬ ਜਿਹੜੀ ਰਾਜਨੀਤੀ ਬਿਲਕੁਲ ਨਹੀਂ ਹੋਣੀ ਚਾਹੀਦੀ ਸਿਹਤ ਦੇ ਨਾਲ।
ਰਾਤ ਕੰਗਣਾ ਰਣੌਤ ਵੱਲੋਂ ਭਿੰਡਰਾਂਵਾਲੇ ਨੂੰ ਅੱਤਵਾਦੀ ਕਹਿਣ ਤੇ ਕਿਸ ਤਰ੍ਹਾਂ?
ਯਾਰ ਤੁਸੀਂ ਜਿਹੜੀ ਔਰਤ ਦਾ ਤੁਸੀਂ ਇੱਕ ਨਾਂ ਲਿਆ ਨਾ ਜੀ, ਉਹਦੇ ਬਾਰੇ ਤਾਂ ਗੱਲ ਕਰਨੀ ਫਜ਼ੂਲ ਆ ਜੀ। ਉਹਨਾਂ ਨੂੰ ਨਾ ਜੀ, ਮਤਲਬ ਬੀਜੇਪੀ ਨੇ ਵੀ ਸ਼ਾਇਦ ਉਹਨਾਂ ਨੂੰ, ਨੱਡਾ ਸਾਹਿਬ ਨੇ ਵੀ ਬੁਲਾਇਆ ਸੀ, ਉਹਨੂੰ ਕਿਹਾ ਵੀ ਬੀਬੀ ਆਪਣੀ ਜਿਹੜਾ ਥੋੜ੍ਹਾ ਜਿਹਾ ਨਾ, ਪਹਿਲਾਂ ਉਹਨੇ ਕਿਸਾਨਾਂ ਵੇਲੇ ਵੀ ਉਹਦੀ ਬੋਲਬਾਣੀ ਮਾੜੀ ਹੈ ਜੀ। ਮਤਲਬ ਮੈਂ ਇੱਕ ਮੇਰੀ ਧੀਆਂ ਵਰਗੀ ਆ, ਸੋ ਮੈਂ ਕੋਈ ਬਹੁਤਾ ਸਟਰੋਂਗ ਸ਼ਬਦ ਨਹੀਂ ਵਰਤਦਾ, ਮੇਰੀ ਨੇਚਰ ਨਹੀਂ ਹੈ, ਕਿਉਂਕਿ ਮੈਂ ਡਾਕਟਰ ਵੀ ਹਾਂ, ਮੇਰੀ ਧੀਆਂ ਵਰਗੀ ਆ। ਮੈਂ ਉਹਨੂੰ ਕਹੂੰਗਾ ਵੀ ਦੇਖ ਤੂੰ ਹੁਣ ਇੱਕ ਲਾ ਮੇਕਰ ਬਣ ਗਈ ਆ, ਮੈਂਬਰ ਆਫ ਪਾਰਲੀਮੈਂਟ ਆ, ਇੱਕ ਪਾਰਲੀਮੈਂਟਰੀ ਲੈਂਗੁਏਜ ਹੁੰਦੀ ਆ, ਔਰ ਤੂੰ ਇਹੋ ਜਿਹੇ ਜਿਹੜੇ ਤੀਲੀ ਲਾਉਣ ਵਾਲੇ ਬਿਆਨ ਆ ਨਾ ਜੀ, ਖਾਸ ਕਰਕੇ ਜਿਹੜਾ ਸਿੱਖ ਭਾਈਚਾਰਾ ਜਿਹਨੇ ਦੇਸ਼ ਵਿੱਚ ਆਜ਼ਾਦੀ ਲਈ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਅਤੇ ਜਿਹਨੇ ਢਿੱਡ ਭਰਿਆ ਹਿੰਦੁਸਤਾਨ ਦਾ, ਆਪਣਾ ਪੇਟ ਬੰਨ੍ਹ ਕੇ ਜਿਹਨੇ ਮਤਲਬ ਗ੍ਰੀਨ ਰੈਵੋਲੂਸ਼ਨ ਕਰਕੇ ਜਿਹਨੇ ਸਾਰੇ ਸਾਰੇ ਹਿੰਦੁਸਤਾਨ ਨੂੰ ਰੋਟੀ ਖਵਾਈ ਆ, ਉਹਨਾਂ ਲੋਕਾਂ ਦੇ ਪ੍ਰਤੀ ਉਹਦੇ ਮਨ 'ਚ ਸਨਮਾਨ ਹੋਣਾ ਚਾਹੀਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਸਾਰੇ ਭਾਈਚਾਰੇ ਤੋਂ, ਔਰ ਸਰਕਾਰ ਨੂੰ ਉਹਨੂੰ ਫਿਟਲਾਣਤ ਪਾਉਣੀ ਚਾਹੀਦੀ ਹੈ ਕਿ ਤੂੰ ਬੇਟੇ ਤੈਨੂੰ ਸ਼ੋਭਾ ਨਹੀਂ ਦਿੰਦਾ, ਸਾਡਾ ਸੱਭਿਆਚਾਰ ਨਹੀਂ ਹੈ। ਮੈਂ ਉਹਨੂੰ ਆਪਣੀ ਬੇਟੀ ਨੂੰ ਕਹਿੰਦਾ ਵੀ ਤੂੰ ਭਾਈ ਆਪਣੀ ਬੋਲਬਾਣੀ ਠੀਕ ਕਰ। ਇਹ ਦੇਖੋ, ਇਹ ਜ਼ੁਬਾਨ ਹੁੰਦੀ ਹੈ, ਇਹ ਛਿੱਤਰ ਵੀ ਪਾ ਦਿੰਦੀ ਹੈ, ਹਾਰ ਵੀ ਪਾ ਦਿੰਦੀ ਹੈ। ਇਹ ਤੁਹਾਡੀ ਬੋਲਬਾਣੀ 'ਤੇ ਡਿਪੈਂਡ ਕਰਦਾ, ਆਪਣੀ ਬੋਲਬਾਣੀ ਠੀਕ ਕਰ। ਅਤੇ ਬਾਕੀ ਤਾਂ ਗੁਰੂਆਂ ਨੇ ਵੀ ਕਿਹਾ ਜੀ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਜਦੋਂ ਕਿਤੇ ਇਕੱਲੀ ਬੈਠੇਗੀ, ਸੋਚੇਗੀ, ਉਹਦੇ ਮਨ 'ਚ ਜ਼ਰੂਰ ਆਏਗਾ। ਜਦੋਂ ਕਿਤੇ ਉਹ ਮਤਲਬ ਆਪਣਾ ਜਦੋਂ ਕਹਿੰਦੇ ਹੁੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇਗੀ, ਜਦੋਂ ਆਪਣਾ ਅੰਤਰ ਧਿਆਨ ਹੋ ਕੇ ਸੋਚੇਗੀ, ਉਹਨੂੰ ਆਪਣੇ ਆਪ 'ਤੇ ਉਹਨੂੰ ਉਹਦਾ ਤਨ ਮਨ ਫਿੱਕਾ ਜ਼ਰੂਰ ਹੋਏਗਾ।